ਅੱਜ ਸਾਡੇ ਸਤਿਕਾਰਯੋਗ ਵੀਰ ਸੁਖਵਿੰਦਰ ਸਿੰਘ ਕਲਕੱਤਾ ਦਾ ਸੰਸਕਾਰ ਕੀਤਾ ਗਿਆ ਜਿਹਦਾ 4 ਤਰੀਕ ਨੂੰ ਮੇਨ ਬੱਸ ਸਟੈਂਡ ਸ਼ਹਿਣਾ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ ਉਹਦੇ ਅੱਜ ਸੰਸਕਾਰ ਤੇ ਇਹ ਜਾਂ ਕੋਈ ਪੰਜਾਬ ਵਾਸੀ ਚਾਹੇ ਪਿੰਡ ਵਾਸੀ ਕੋਈ ਵੀ ਉਹ ਸਿਆਸੀ ਪਾਰਟੀ ਦਾ ਆਗੂ ਜਾਂ ਜਥੇਬੰਦੀ ਦਾ ਆਗੂ ਹੈ ਜਾਂ ਕੋਈ ਨਹੀਂ ਜਿਹੜਾ ਨਾ ਪਹੁੰਚਿਆ ਹੋਵੇ ਜਾਂ ਜਿਹਦੇ ਉਹ ਕਿਸੇ ਦੇ ਅੱਖ ਦੇ ਵਿੱਚੋਂ ਹੰਝੂ ਨਾ ਆਇਆ ਹੋਵੇ ਕਿਉਂਕਿ ਸਾਡੇ ਪਿੰਡ ਦੇ ਜਿਹੜੇ ਸਰਪੱਖੀ ਵਿਕਾਸਕਾਰਾਂ ਦੀ ਗੱਲ ਕਰਨ ਵਾਲਾ ਲੋਕਾਂ ਦੀ ਧਰਨਿਆਂ ਤੇ ਆਵਾਜ਼ ਬੁਲੰਦ ਕਰਨ ਵਾਲਾ ਇਹ ਸੁਖਵਿੰਦਰ ਸਿੰਘ ਜਿਹੜਾ ਕਲਕੱਤਾ ਹੀਰਾ ਇਹਨੂੰ ਅੱਜ ਸਾਰੇ ਲੋਕ ਗੁਮਾ ਕੇ ਬਹੁਤ ਪਛਤਾ ਰਹੇ ਨੇ ਕਿਵੇਂ ਲੱਗਦਾ ਉਹਦੇ ਜਾਂਤਵਾਰ ਪਿੰਡ ਦੇ ਵਿੱਚ ਵਿਕਾਸਕਾਰਾਂ ਦੇ ਕੋਈ ਕਮੀ ਆਵੇਗੀ ਕਮੀ ਤਾਂ ਦੇਖੋ ਜੀ ਉਹਨੇ ਉਹਦੀ ਸੋਚ ਸੀਗੀ ਉਹ ਵਿਦੇਸ਼ਾਂ ਦੇ ਵਿੱਚ ਪੀਆਰ ਸੀਗਾ ਉਹਦੀ ਸੋਚ ਸੀ ਮੈਂ ਪਿੰਡ ਨੂੰ ਅੱਗੇ ਲੈ ਕੇ ਜਾਵਾਂ ਇਸੇ ਕਰਕੇ ਉਹ ਆਪਦੀਆਂ ਜਿਹੜੀਆਂ ਵਿਦੇਸ਼ਾਂ ਦੀ ਆਪੀਆਰ ਵਗੈਰਾ ਹੋਰ ਸਾਰੇ ਕੁਝ ਛੱਡ ਕੇ ਉਹ ਪਿੰਡ ਦੀ ਉਹਦੀ ਧਰਤੀ ਤੇ ਬੈਠਾ ਸੀਗਾ ਵੀ ਹਾਂ ਮੈਂ ਪਿੰਡ ਤੋਂ ਜਿਹੜਾ ਵੀ ਕਿਸ ਤਰ੍ਹਾਂ ਅੱਗੇ ਜਾ ਸਕਾ ਉਹਦੀ ਸੋਚ ਸੀਗੀ ਵੀ ਜਿਹੜੀਆਂ ਪਿੰਡ ਨੂੰ ਮੈਂ ਵਿਰਾਸਤਾਂ ਦੇਵਾਂ ਵੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਯਾਦ ਰੱਖੇ ਕਿ ਹਾਂ ਸਾਡੀ ਜਿਹੜੀ ਪੰਚਾਇਤ ਸੀਗੀ ਉਸ ਟਾਈਮ ਦੀ ਮੌਕੇ ਦੀ ਮੈਂ ਉਹਦੇ ਨਾਲ ਪੰਚਾਇਤ ਮੈਂਬਰ ਸੀਗਾ ਉਸ ਟਾਈਮ ਤੇ ਵੀ ਜਿਹੜੀ ਉਹ ਪੰਚਾਇਤ ਨੂੰ ਵੀ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਵੀ ਇਹ ਮਾਤਾ ਮਲਕੀਤ ਕੌਰ ਦੀ ਗਵਾਹੀ ਵਿੱਚ ਉਹਨਾਂ ਦੇ ਪੁੱਤਰ ਸਖਵਿੰਦਰ ਸਿੰਘ ਕਲਕੱਤਾ ਨੇ ਇਹ ਜਿਹੜੀਆਂ ਬਣਾਈਆਂ ਨੇ ਚੀਜ਼ਾਂ ਜਿਵੇਂ ਪੰਚਾਇਤ ਕਾਰਾਗਾ ਨਰੇਗਾ ਪਾਵਨ ਜਾਂ ਪਿੰਡ ਦੇ ਮਤਲਬ ਕੇ ਵੀ ਥਾਪਰ ਮਾਡਲਾ ਜਾਂ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਕੰਮ ਆਸੀਂ ਮਤਲਬ ਕੇ ਵੀ ਲਗਾਤਾਰ ਮਾਤਾ ਮਨਕੀਤ ਕੌਰ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਪਿੰਡ ਦੇ ਵਿਕਾਸ ਕਾਰਜ ਕੀਤੇ ਆ ਜੀ ਕੋ ਅਸੀਂ ਤਾਂ ਪਹਿਲਾਂ ਵੀ ਜਿਹੜੀ ਮੰਗ ਕੀਤੀ ਆ ਸਾਡੀ ਪੋਲੀਟਿਕਸ਼ਿਪ ਨੇ ਵੀ ਇਹਦੇ ਜਿਹੜੀ ਜਾਂਚ ਆ ਪੂਰੀ ਨਿਕਾਈ ਨਾ ਹੋਣੀ ਚਾਹੀਦੀ ਹੈ ਜੋ ਵੀ ਇਹਦੇ ਪਿੱਛੇ ਕੋਈ ਦੋਸ਼ੀ ਆ ਉਹ ਬਖਸ਼ਣੀਆਂ ਚਾਹੀਦੇ ਜੇ ਕੋਈ ਸਹੀ ਆ ਜੋ ਕਿ ਬੰਦੇ ਨੂੰ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਉਹ ਨਜਾਇਜ਼ ਪਸਾ ਲਿਆ ਜਾਵੇ ਤੇ ਇਹ ਵੀ ਨਹੀਂ ਕੋਈ ਇਹਦਾ ਦੋਸ਼ੀ ਹੋ ਬਚ ਜਾਵੇ ਸਾਡੀ ਤਾਂ ਇਹ ਕਿ ਨਰਪੱਖ ਜੀ ਇਹਦੀ ਜਾਂਚ ਦੀ ਮੰਗ ਕਰਦੇ ਸਰ ਇੱਕ ਹੈਗਾ ਜਿਹੜਾ ਪ੍ਰਕਾਸ਼ ਤਾਰਕ ਨੂੰ ਲੈ ਕੇ ਅੱਗੇ ਆਉਂਦਾ ਸੀ ਕਿਵੇਂ ਲੱਗਦਾ 15 ਸਾਲ ਪਿੱਛੇ ਚਲਾ ਗਿਆ ਪਿੰਡ ਤੇਣਾ ਦੇਖੋ ਜਦੋਂ ਕੋਈ ਵੀ ਹੁਨਾਰ ਬੰਦਾ ਹੈ ਦੁਨੀਆ ਤੋਂ ਜਾਣਦਾ ਹੁੰਦਾ ਕਿਤਨਾ ਕਿਤੇ ਉਹ ਹਰ ਇੱਕ ਨੂੰ ਉਤਾਸ-ਵਾਸ ਤੇ ਵੀ ਉਹਦੇ ਚਾਹਣ ਵਾਲਿਆਂ ਨੂੰ ਉਹਦੇ ਪਰਿਵਾਰ ਨੂੰ ਨੁਕਸਾਨ ਤਾਂ ਹੁੰਦਾ ਹੈ ਬਹੁਤ ਵਧੀਆ ਬਾਈ ਬਾਈ ਸੁਖਵਿੰਦਰ ਸਿੰਘ ਕੋਲਕਾਤਾ ਸਾਹਿਬ ਬਹੁਤ ਦੁੱਖ ਦੀ ਗੱਲ ਹੈ ਜੋ ਇਹ ਪਿੰਡ ਦਾ ਇੱਕ ਬਹੁਤ ਵਧੀਆ ਹੀਰਾ ਸੀ ਜੋ ਸਾਡੇ ਕੋਲੋਂ ਖੁੱਸ ਗਿਆ ਇਨੇ ਪਿੰਡ ਦੇ ਲਈ ਬਹੁਤ ਵੀਰੇ ਤਰੱਕੀ ਕਰੀ ਹੈ ਬਹੁਤ ਪਿੰਡ ਦੇ ਲਈ ਇਹਨੇ ਉਪਰਾਲੇ ਕੀਤੇ ਨੇ ਜਿਹੜਾ ਪਿੰਡ ਦੇ ਲਈ ਇਹਨੇ ਕੰਮ ਕੀਤਾ ਉਹ ਵੀਰੇ ਕਿਸੇ ਤੋਂ ਨਹੀਂ ਹੋਣਾ ਬਹੁਤ ਸਰਪੰਚ ਵੀ ਬਣੇ ਆ ਮੈਂਬਰ ਵੀ ਬਣੇ ਆ ਪਰ ਜਿਹੜੇ ਕੰਮ ਸਾਡੇ ਵੀਰ ਬਾਈ ਸੁਖਵਿੰਦਰ ਸਿੰਘ ਕਲਕੱਪੇ ਵੱਲੋਂ ਹੋਏ ਆ ਉਹ ਕੰਮ ਜ਼ਿੰਦਗੀ ਦੇ ਵਿੱਚ ਨਾ ਕਿਸੇ ਤੋਂ ਹੋਣੇ ਆ ਤੇ ਨਾ ਹੋਇਆ ਬਈ ਇਹ ਗੱਲ ਬਾਦੇ ਨਾ ਕਹਿ ਸਕਦੇ ਆ ਬਾਈ ਇਹ ਸਾਡੇ ਕੋਲੇ ਇੱਕ ਮੋਤੀ ਹੀਰਾ ਖੁੱਛ ਗਿਆ ਸਾਡੇ ਕੋਲ ਬਾਈ ਨਾਸ ਮਿਲਿਆ ਹੈ ਕੋਈ ਨਹੀਂ ਭਾਈ ਜਿਹੜਾ ਵਸੇ ਲੱਗਦਾ ਵੀ ਪਿੰਡ ਜਿਹਨੇ ਕਿ ਕਈ ਸਾਲ ਪਿੱਛੇ ਚਲਾ ਗਿਆ ਭਾਈ 20 30 ਸਾਲ ਪਿੱਛੇ ਪੜ ਗਏ ਨਾ ਆਜਾ ਬੰਦਾ ਕੋਈ ਉਹ ਤੇ ਨਾ ਇਹ ਪਿੰਡ ਟੋਟਾ ਟੋਟ 20 25 ਸਾਲ ਪਿੰਡ ਸਾਡਾ ਪਿੱਛੇ ਚਲੇ ਗਿਆ ਭਾਈ ਭਾਈ ਕੋਲਕਾਤਾ ਦੇ ਵੱਲੋਂ ਸਾਰੀ ਉਮਰ ਦਾ ਬਾਈ ਕਾਟਾ ਪੂਰਾ ਨਹੀਂ ਹੋਣਾ ਇਹ ਕਾਟਾ ਜਿਹੜਾ ਪੈ ਗਿਆ ਬਿਗੁਰ ਬੇਰਾ ਤਕੜੇ ਨਾਲ ਚੱਲ ਰੇ ਮੈਂ ਤੁਰਦਾ ਸੀ ਹਰ ਇੱਕ ਦੇ ਥਾਂ ਖਾਣ ਵਾਲਾ ਬੰਦਾ ਸੀ ਬਾਈ ਸੋਲੇ ਪਤਾ ਚਾਹੀਦਾ ਬਦਲਾ 4 ਮਹੀਨੇ ਪਹਿਸਰ ਹਰ ਇੱਕ ਦੇ ਥਾਂ ਖਾਣ ਵਾਲਾ ਵੀਰ ਸੀ ਵੀਰੇ ਜੋ ਮਰਵਾਉਣਾ ਸੀ ਜੋ ਕੰਮ ਜੋ ਇਹ ਪੰਚਾਇਤ ਘਰ ਬਣਿਆ ਹੋਇਆ ਇਹ ਸੁਖਵਿੰਦਰ ਸਿੰਘ ਕਲਕੱਤੇ ਦੇ ਪੈਰੋ ਬਾਈ ਜੋ ਬਣਿਆ ਇਹ ਪਿੰਡ ਦੇ ਵਿੱਚ ਕਿਤੇ ਵੀ ਨੇੜੇ-ਨੇੜੇ ਏਰੀਏ ਦੇ ਵਿੱਚ ਪਿੰਡ ਦੇ ਸ਼ਹਿਰ ਦੇ ਵਿੱਚ ਕਿਤੇ ਵੀ ਆਰ ਪੰਚਾਇਤ ਕਰਨੀ ਬਣਿਆ ਜਾਹ ਜ੍ਹਾ ਨਗਰ ਸੈਣੀ ਦੇ ਵਿੱਚ ਬਣ ਗਿਆ। ਇਹ ਘਰ ਦੇਖ ਆਪ ਇਹਨਾਂ ਕਰੇ ਲੱਗ ਪਿਆ। ਕੱਚਾ ਵਾ, ਰਾਹ ਵੀ ਕੱਚਾ। ਹਾਂ ਵੀਰੋ ਉਹਦਾ ਆਪ ਦਾ ਆਪ ਦਾ ਘਰ ਕੱਚਾ ਪਿਆ ਉਹਨੇ ਆਪ ਦਾ ਨਹੀਂ ਬਣਾਇਆ। ਆਪ ਦੀ ਜੇਬ ਦੇ ਵਿੱਚੋਂ ਲਾਏ ਉਹਨੇ। ਲਾਏ ਆ ਭਾਈ ਸੁਖਮੰਦਰ ਸਿੰਘ ਗੱਤੇ ਨੇ। ਕਿਸੇ ਵੀਰ ਨੇ ਆਪਦੇ ਕੋਲੋਂ ਨਹੀਂ ਕੋਈ ਲਾ ਸਕਿਆ। ਅਗਲਾ ਹਰ ਇੱਕ ਚੀਜ਼ ਪਹਿਲਾਂ ਆਪ ਦੀ ਬਣਾਉਂਦਾ। ਇਹ ਵੀਰ ਨੇ ਕਦੇ ਸੋਚਿਆ ਨਹੀਂ ਜਿਵੇਂ ਆਪ ਦਾ ਬਣਾਵਾ। ਕੋਈ